ਜਿਹੜੇ ਆ ਪਨ ਬੱਸ ਆ, ਜਿਹੜੀ ਸਰਕਾਰੀ ਬੱਸ ਹੈ, ਸਰਕਾਰ ਨੇ ਕੋਸ਼ਿਸ਼ ਕੀਤੀ ਆ। ਉਹ ਭਰਾਵੋ, ਉਹ ਮਸਲਾ ਕਿੰਨਾ ਦਾ ਸੀ? ਇਹਨਾਂ ਲੋਕਾਂ ਦਾ। ਕਿਉਂ ਭਲਾ? ਕਿ ਜੇ ਪੰਜਾਬ ਰੋਡਵੇਜ਼ ਉਹ ਆਪਣੇ ਮੀਟਰ ਪੁੱਟ ਕੇ
ਮੁਰਦਾਬਾਦ! ਬਿਜਲੀ ਬੋਰਡ ਦੀ ਪ੍ਰਾਈਵੇਟਾਈਜੇਸ਼ਨ ਕਰਨ ਵਾਲੀ ਸਰਕਾਰ ਮੁਰਦਾਬਾਦ! ਬਿਜਲੀ ਬੋਰਡ ਪ੍ਰਾਈਵੇਟ ਕੰਪਨੀਆਂ ਦੇ ਹਵਾਲੇ ਨਹੀਂ ਕਰਨ ਦਿਆਂਗੇ।
ਬਿਜਲੀ ਬੋਰਡ ਦੇ ਸਾਡੇ ਨਾਲ ਗੱਲ ਕਰ ਲੈਂਦੇ, ਗੱਲ ਮੁੱਕ ਗਈ। ਪਰ ਅਣਖ ਦਾ ਸਵਾਲ ਬਣਾ ਕੇ ਭਰਾਵੋ, ਗੱਲ ਸਹਿ ਦੀ ਨਹੀਂ, ਗੱਲ ਪੈ ਦੀ ਆ। ਅਣਖ ਦਾ ਸਵਾਲ ਬਣਾ ਕੇ ਕਰ ਤੋਂ
ਕਰ ਲਈ।
ਅਸੀਂ ਆਪਣੇ ਬੰਦਿਆਂ ਨੂੰ ਪਤੀ ਕੋਲੋਂ ਆਸ ਨਹੀਂ ਜੇ ਕਰਦੇ। ਅਸੀਂ ਕਿੰਨਾ ਗਾੜੀ ਝੋਲੀ ਵੜਦੇ ਆ ਜਿਨ੍ਹਾਂ ਦਾ ਇਹਦੇ ਸਹਾਰੇ ਰਾਤੀ ਮੈਂ ਡਾਕਟਰ ਸ਼ਰਮਨਜੀਤ ਗਏ ਆ।
ADGP Parmar ਸਾਹਿਬ, DIG ਸਾਹਿਬ, ਅੰਮ੍ਰਿਤਸਰ SSP ਸਾਹਿਬ ਸਾਰੇ ਆਏ ਸੀਗੇ ਜੀ। ਲਗਭਗ ਬਹੁਤ ਸਾਰੇ ਕਿਸਾਨ ਲੀਡਰਾਂ ਦੇ ਮੈਨੂੰ ਫੋਨ ਆ ਗਏ ਆ। ਸਤਨਾਮ ਸਿੰਘ ਪੰਨੂ ਫੜਿਆ ਸੀ, ਉਹਦਾ ਮੋਗੇ ਐਸਐਸਪੀ ਨਾਲ ਗੱਲ ਕੀਤੀ ਆ ਔਰ ਅਸੀਂ ਆਪਣੀ ਜਨਤਾ ਨਾਲ, ਆਪਣੇ ਆਗੂਆਂ ਨਾਲ ਸਲਾਹ ਕਰਨ ਲੱਗੇ ਆ। ਜੇਕਰ ਔਰ ਹੁਣ ਪਰਮਾਰ ਸਾਹਿਬ ਸਾਡੀ ਸਟੇਜ ਤੇ ਆ ਕੇ ਸਾਨੂੰ ਵਿਸ਼ਵਾਸ ਦਿਵਾਉਣਗੇ ਵੀ ਜਿਹੜਾ ਕੋਈ ਬੰਦਾ ਕੋਈ ਇੱਕ ਅੱਧਾ ਕਿਸੇ ਭੁਲੇਖੇ ਨਾਲ ਰਹਿ ਗਿਆ ਤਾਂ ਰਿਹਾ ਕੀਤਾ ਜਾਊ। ਆਪਣਾ 2 ਘੰਟੇ ਦਾ ਪ੍ਰੋਗਰਾਮ ਸੀ, ਆਪਣਾ ਪੂਰਾ ਕਰ ਲਿਆ। ਔਰ ਅੱਜ ਵੀ ਫੇਰ ਕਹਿੰਦੇ, ਬਿਜਲੀ ਸੋਧ ਬਿੱਲ 2025 ਦਾ ਖਰੜਾ ਰੱਦ ਕਰਾਉਣਾ ਸੀ, ਅਣਖ ਦਾ ਸਵਾਲ ਨਹੀਂ ਸੀ। ਕੋਈ ਲੋਕਾਂ ਨੂੰ ਤੰਗ ਨਹੀਂ ਕਰਨਾ ਚਾਹੁੰਦੇ। 80 ਪੇ ਟਰੈਕਾਂ ਤੇ ਰੇਲ ਨਹੀਂ ਸੀ ਆਉਣੀ ਹੈਗੀ, ਤਾਂ ਕਿਆ ਸਾਡੇ ਨਾਲ ਕੀਤਾ ਗਿਆ? ਪੂਰੇ ਪੰਜਾਬ ਸਾਡੇ ਕਿਸਾਨ ਲੀਡਰਾਂ ਨੂੰ ਗ੍ਰਿਫਤਾਰ ਕੀਤਾ ਗਿਆ, ਸਾਨੂੰ ਡਿਟੇਨ ਕੀਤਾ ਗਿਆ। ਪੰਜਾਬ ਦੀ ਭਗਵੰਤ ਮਾਨ ਸਰਕਾਰ ਸਾਡੇ ਨਾਲ ਨਹੀਂ ਖਲੋ ਰਹੀ, ਕੇਂਦਰ ਨਾਲ ਖਲੋ ਰਹੀ ਆ। ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਮਾਧਿਅਮ ਨਾਲ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ, ਜਿਹੜਾ 350 ਕਰੋੜ ਦਾ ਕਹਿੰਦਾ ਕਸਟੋਡੀਅਨ, ਸਾਡੇ ਨਾਲ ਖਲੋਵੇ। ਪ੍ਰੀਪੇਡ ਮੀਟਰ ਧੱਕੇ ਨਾਲ ਨਹੀਂ ਲੱਗਣ ਦਿਆਂਗੇ ਔਰ ਜਿਹੜੀਆਂ ਪੰਜਾਬ ਦੀਆਂ ਜਨਤਕ ਜਾਇਦਾਦਾਂ ਉਹ ਨਹੀਂ ਵਿਕਣ ਦਿਆਂਗੇ। ਇਸ ਕਰਕੇ ਸਾਡੀ ਹੁਣ ਅਸੀਂ ਮੀਟਿੰਗ ਕਰਕੇ ਤੁਹਾਨੂੰ ਅਗਲਾ ਫੈਸਲਾ, ਫਿਰ ADGP ਸਾਹਿਬ ਸਾਡੀ ਸਟੇਜ ਤੋਂ ਆ ਕੇ ਆਸ਼ਵਾਸਨ ਦਿਵਾਉਣਗੇ, ਉਦੋਂ ਬਾਅਦ ਇਹਨੂੰ ਸਿਰੇ ਲਾਵਾਂਗੇ।
ਠੀਕ ਹੈ ਜੀ।
ਗੱਲਬਾਤ ਕਰਦੇ ਆ, ਇਹਦਾ ਪੱਖ ਸੁਣ ਲਿਓ ਵੀ ਹੜ੍ਹਾਂ ਦਾ ਮੁਆਵਜ਼ਾ ਨਹੀਂ ਮਿਲ ਰਿਹਾ। ਠੀਕ ਆ, ਸਿਰਫ ਸਾਡੀ ਬੇਨਤੀ, ਉਹ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਾਂਗੇ, ਬੇਨਤੀ ਨਾਲ ਜ਼ਰੂਰ। ਧੰਨਵਾਦ ਜੀ।
ਕੀ ਗੱਲਬਾਤ ਹੋਈ ਹੈ ਜੀ?
ਕੀਤੇ ਨੇ, ਛੱਡ ਰਹੇ ਹੋ?
ਉਹ ਬੇਸਿਕਲੀ ਤਾਂ 2 ਘੰਟੇ ਦਾ ਧਰਨਾ ਸੀਗਾ ਤੇ ਹੁਣ ਕਿਸਾਨਾਂ ਨੂੰ ਕਨਵਿੰਸ ਕੀਤਾ, ਗੱਲਬਾਤ ਕੀਤੀ ਹੈ ਤੇ ਐਗਰੀ
ਮੇਜਰ ਕੀ ਕਰਨਗੇ ਤੁਸੀਂ? ਉਹਨਾਂ ਦੇ ਕਾਫੀ ਸਾਥੀਆਂ ਨੂੰ ਘਰਾਂ ਚੱਕਿਆ ਗਿਆ, ਗ੍ਰਿਫਤਾਰ
ਕੀਤਾ। ਪ੍ਰੀਵੈਂਟਿਵ ਡਿਟੈਂਸ਼ਨ ਸੀ। ਇਹਨਾਂ ਦਾ ਜਿਹੜਾ ਸੀਗਾ ਧਰਨਾ ਤੋਂ 3 ਵਜੇ ਤੱਕ ਆਈ ਗਿਆ, ਬਹੁਤ that we are ready to that, ਬਸ ਸਾਡੀ ਰਿਕੁਆਇਰਮੈਂਟ, ਉਹਨਾਂ ਦੀ ਰਿਕੁਆਇਰਮੈਂਟ ਪੂਰੀ ਹੋ ਗਈ ਹੈ, ਰਾਜੀਨਾਮਾ ਹੋ ਗਿਆ ਤੇ ਹੁਣ ਉਹ 2-4 ਮਿੰਟ ਚੱਕ
ਸਰ, ਕੋਈ ਸੋਧ ਬਿੱਲ ਬਾਰੇ ਵੀ ਉਹ ਕਹਿ ਰਹੇ, ਉਹ ਕਹਿ ਰਹੀ ਹੈ।
ਜਿਹੜੀ ਮੇਨ ਮੰਗ ਹੈ ਜੀ ਉਹਨਾਂ ਦੀ, ਉਹਦੇ ਬਾਰੇ ਕੀ?
ਉਹ ਮੰਗਾਂ ਤੇ ਗਵਰਨਮੈਂਟ ਦਾ ਕੰਮ ਹੁੰਦਾ ਨਾ ਨੈਗੋਸ਼ੀਏਟ ਕਰਨਾ। ਜਥੇਬੰਦੀਆਂ ਪਹਿਲਾਂ ਵੀ ਸੈਂਟਰ ਗਵਰਨਮੈਂਟ ਨਾਲ, ਸਟੇਟ ਗਵਰਨਮੈਂਟ ਨਾਲ, ਇਹਨਾਂ ਦੀਆਂ ਮੰਗਾਂ ਚੱਲਦੀਆਂ ਰਹਿੰਦੀਆਂ। ਸੋ ਫਿਊਚਰ 'ਚ ਵੀ ਚੱਲਦਾ ਰਹੇਗਾ, ਜੋ ਗਵਰਨਮੈਂਟ ਡਿਸਾਈਡ ਕਰੇਗੀ, ਠੀਕ ਹੈ।
ਸਰ, ਇਹ ਇਸ ਬੇਸਿਕਲੀ ਇਹ ਨਿਕਲ ਕੇ ਆਇਆ ਕਿ ਇਹ ਤਾਂ ਪਹਿਲਾਂ ਹੀ ਉਹਨਾਂ ਨੇ ਐਲਾਨ ਕੀਤਾ ਸੀਗਾ, ਤਾਂ ਉਸ ਤੋਂ ਪਹਿਲਾਂ ਬਹਿ ਕੇ ਨਹੀਂ ਹੋ ਸਕਦਾ ਸੀਗਾ? 2 ਘੰਟੇ ਖੱਜਲ ਖੁਆਰ ਹੋਏ ਨੇ ਲੋਕ, ਸਟੇਸ਼ਨ ਤੇ ਬੈਠੇ ਨੇ ਅੰਮ੍ਰਿਤਸਰ।
ਨਹੀਂ, ਉਹਨਾਂ ਦੀ ਜਾਂ ਸਾਡੀ ਕੋਈ ਇੰਟੈਂਸ਼ਨ ਕਿਸੇ ਨੂੰ ਖੱਜਲ ਖੁਆਰ ਕਰਨ ਦੀ ਨਹੀਂ ਹੈ।
ਜੀ।
ਬੇਸਿਕਲੀ ਜਿਹੜੀ ਰੈਜ਼ੋਲੂਸ਼ਨ ਸੀਗੀ, ਉਹ ਬਹਿ ਕੇ ਖਤਮ ਹੋਈ।
ਉਹੀ ਉਹ ਕਹਿ ਰਹੇ ਸੀ ਨਾ, ਦੋ ਮਤਲਬ ਪਹਿਲਾਂ ਵੀ 15 ਦਿਨ ਉਹਨਾਂ ਨੇ ਐਲਾਨ ਕੀਤੇ ਹੋ ਗਏ ਜੀ, 15 ਦਿਨ ਪਹਿਲਾਂ ਵੀ ਤਾਂ ਬੈਠ ਕੇ
ਇਹ ਜਿਹੜੀ ਗੱਲਬਾਤ ਅੱਜ ਹੋਈ ਹੈ, ਜੋ ਭਰੋਸਾ ਅੱਜ ਦਵਾਇਆ ਗਿਆ, ਉਹ 2 ਦਿਨ ਪਹਿਲਾਂ ਤੋਂ ਲੋਕਾਂ ਵਿੱਚ ਖੱਜਲ ਖੁਆਰ ਨਾ ਹੋਵੇ।
ਕਿਸੇ ਨੂੰ ਖੱਜਲ ਖੁਆਰ ਕਰਨ ਦੀ ਇੰਟੈਂਸ਼ਨ ਨਹੀਂ ਹੁੰਦੀ ਹੈ। Public service, rather we would like to facilitate the general public. ਇਹ ਸਾਡੇ ਭੈਣ ਭਰਾ ਨੇ, ਕੋਈ ਬਾਹਰੋਂ ਥੋੜ੍ਹੇ ਆਏ।
ਹੋ ਗਈ ਰਜ਼ਾਮੰਦੀ, ਹੋ ਗਈ?
ਹਾਂ, ਹੋ ਗਈ, ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੀ ਆ, ਤੁਹਾਨੂੰ ਲੀਡਰ ਨੇ ਮੇਰੇ ਖਿਆਲ ਦੱਸ ਹੀ ਦਿੱਤਾ ਹੋਣਾ। So this has ended in a very amicable solution. ਉਹ ਹੁਣ ਤੁਹਾਨੂੰ ਚੱਕ ਲੈਂਦੇ। Thank you.